ਕੈਨੇਡਾ ਗਈ 22 ਸਾਲਾਂ ਦੀ ਸੋਹਣੀ ਸੁਨੱਖੀ ਪੰਜਾਬੀ ਕੁੜੀ ਦੇ ਨਾਲ ਹੋਇਆ ਬਹੁਤ ਮਾੜਾ। ਦੋਸਤਾਂ ਦੇ ਨਾਲ ਪਿਕਨਿਕ ਮਨਾਉਣ ਗਈ ਸੀ, ਪਰ ਕੀ ਪਤਾ ਸੀ ਕਿ ਆਹ ਸਭ ਕੁਝ ਹੋ ਜਾਣਾ ਹੈ। ਮਾਪਿਆਂ ਨੇ ਲਾਡਲੀ ਧੀ ਨੂੰ ਕਰਜ਼ਾ ਚੁੱਕ ਕੇ ਕੈਨੇਡਾ ਭੇਜਿਆ ਸੀ, ਪਰ ਉਹਨਾਂ ਨੂੰ ਕੀ ਪਤਾ ਸੀ ਕਿ ਹੁਣ ਉਹਨਾਂ ਦੀ ਧੀ ਨੇ ਕਦੇ ਵੀ ਵਾਪਸ ਨਹੀਂ ਮੁੜਨਾ। ਮਾਪਿਆਂ ਨੇ ਆਪਣੀ ਧੀ ਨੂੰ ਕਰਜ਼ਾ ਚੁੱਕ ਕੇ ਕੈਨੇਡਾ ਪੜ੍ਹਾਈ ਵਾਸਤੇ ਭੇਜਿਆ ਸੀ, ਪਰ ਉਹਨਾਂ ਨੂੰ ਕੀ ਪਤਾ ਸੀ ਕਿ ਉਹਨਾਂ ਦੀ ਧੀ ਨੇ ਹੁਣ ਕਦੇ ਵੀ ਵਾਪਸ ਨਹੀਂ ਮੁੜ ਸਕਣਾ। ਬੇਹੱਦ ਹੀ ਦੁਖਦਾਈ ਤੇ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ ਕੈਨੇਡਾ ਤੋਂ, ਜਿੱਥੇ ਸੋਹਣੀ ਸੁਨੱਖੀ ਪੰਜਾਬੀ ਕੁੜੀ ਦੀ ਦਰਦਨਾਕ ਮੌਤ ਹੋ ਗਈ ਹੈ। ਕੁੜੀ ਦੀ ਉਮਰ ਮਹਿਜ 22 ਸਾਲਾਂ ਦੀ ਦੱਸੀ ਜਾ ਰਹੀ ਹੈ। ਮਾਪਿਆਂ ਨੂੰ ਜਿਵੇਂ ਹੀ ਉਹਨਾਂ ਦੀ ਧੀ ਦੀ ਮੌਤ ਦੀ ਖਬਰ ਮਿਲਦੀ ਹੈ ਤਾਂ ਮਾਪਿਆਂ ਦੇ ਤਾਂ ਪੈਰਾਂ ਹੇਠੋਂ ਜ਼ਮੀਨ ਹੀ ਖਿਸਕ ਜਾਂਦੀ ਹੈ। ਮਾਪਿਆਂ ਨੂੰ ਅਜੇ ਵੀ ਯਕੀਨ ਨਹੀਂ ਹੋ ਰਿਹਾ ਕਿ ਉਹਨਾਂ ਦੀ ਲਾਡਲੀ ਧੀ ਇਸ ਦੁਨੀਆ ਦੇ ਵਿੱਚ ਨਹੀਂ ਰਹੀ ਹੈ। ਜਾਣਕਾਰੀ ਅਨੁਸਾਰ ਰਿਤਿਕਾ ਰਾਜਪੂਤ ਨਾਂ ਦੀ ਇਹ ਕੁੜੀ 11 ਮਹੀਨੇ ਪਹਿਲਾਂ ਹੀ ਜਲੰਧਰ ਤੋਂ ਕੈਨੇਡਾ ਗਈ ਸੀ। ਹੌਸਪਿਟੈਲਿਟੀ ਮੈਨੇਜਮੈਂਟ ਦਾ ਇੱਕ ਕੋਰਸ ਕਰ ਰਹੀ ਸੀ। ਇਸੇ ਦੌਰਾਨ ਆਪਣੇ ਦੋਸਤਾਂ ਦੇ ਨਾਲ ਪਿਕਨਿਕ ਦੇ ਉੱਤੇ ਗਈ ਸੀ ਅਤੇ ਇਸੇ ਪਿਕਨਿਕ ਤੇ ਉਹ ਕੁੜੀ ਗਈ, ਪਰ ਉਸ ਨੂੰ ਨਹੀਂ ਸੀ ਪਤਾ ਕਿ ਉਸ ਦੀ ਆਖਰੀ ਪਿਕਨਿਕ ਬਣ ਕੇ ਰਹਿ ਜਾਵੇਗੀ ਅਤੇ ਇਸ ਤੋਂ ਬਾਅਦ ਉਹ ਕਦੇ ਵੀ ਆਪਣੇ ਘਰ ਪੰਜਾਬ ਵਾਪਸ ਨਹੀਂ ਮੁੜ ਸਕੇਗੀ। ਦਰਅਸਲ ਰਿਤਿਕਾ ਰਾਜਪੂਤ ਜਦੋਂ ਆਪਣੇ ਦੋਸਤਾਂ ਦੇ ਨਾਲ ਪਿਕਨਿਕ ਮਨਾਉਣ ਵਾਸਤੇ ਜਾਂਦੀ ਹੈ ਤਾਂ ਇੱਥੇ ਸਾਰੇ ਦੋਸਤ ਇੰਜੋਏ ਕਰ ਰਹੇ ਹੁੰਦੇ ਨੇ, ਪਰ ਅਚਾਨਕ ਹਨੇਰੀ ਚੱਲ ਪੈਂਦੀ ਹੈ। ਤੇਜ਼ ਹਨੇਰੀ ਆਉਣ ਕਾਰਨ ਲੋਕ ਇੱਧਰ-ਉੱਧਰ ਭੱਜਣ ਲੱਗਦੇ ਨੇ। ਰਿਤਿਕਾ ਅਤੇ ਰਿਤਿਕਾ ਦੇ ਦੋਸਤ ਵੀ ਆਪਣੀ ਜਾਨ ਬਚਾਉਣ ਵਾਸਤੇ ਇੱਧਰ-ਉੱਧਰ ਭੱਜਦੇ ਨੇ, ਪਰ ਇਸੇ ਦੌਰਾਨ ਦਰਖਤ ਡਿੱਗਣੇ ਸ਼ੁਰੂ ਹੋ ਜਾਂਦੇ ਨੇ। ਰਿਤਿਕਾ ਜਿਸ ਰਸਤੇ ਜਾਂਦੀ ਹੈ, ਜਿਸ ਦਿਸ਼ਾ ਵੱਲ ਜਾਂਦੀ ਹੈ, ਉੱਥੇ ਹੀ ਇੱਕ ਦਰਖਤ, ਵੱਡਾ ਦਰਖਤ ਉਸ ਦੇ ਉੱਤੇ ਡਿੱਗ ਜਾਂਦਾ ਹੈ ਤੇ ਉਸ ਦੀ ਲਪੇਟ ਦੇ ਵਿੱਚ ਆ ਜਾਂਦੀ ਹੈ, ਜਿਸ ਕਰਕੇ ਰਿਤਿਕਾ ਰਾਜਪੂਤ ਦੀ ਮੌਕੇ ਤੇ ਹੀ ਦਰਦਨਾਕ ਮੌਤ ਹੋ ਜਾਂਦੀ ਹੈ। ਉਮਰ ਮਹਿਜ 22 ਸਾਲਾਂ ਦੀ ਦੱਸੀ ਜਾ ਰਹੀ ਹੈ। ਜਾਣਕਾਰੀ ਅਨੁਸਾਰ ਜਦੋਂ ਰਿਤਿਕਾ ਦੇ ਦੋਸਤ ਵਾਪਸ ਰਿਤਿਕਾ ਨੂੰ ਲੱਭਣ ਵਾਸਤੇ ਗਏ ਤਾਂ ਉਹਨਾਂ ਦੇਖਿਆ ਕਿ ਰਿਤਿਕਾ ਦਰਖਤ ਹੇਠਾਂ ਪਈ ਹੈ, ਜਿਸ ਮਗਰੋਂ ਉਹਨਾਂ ਪੁਲਿਸ ਨੂੰ ਅਤੇ ਰਿਤਿਕਾ ਦੇ ਪਰਿਵਾਰਕ ਮੈਂਬਰਾਂ ਨੂੰ ਸੂਚਿਤ ਕੀਤਾ। ਇਸ ਦੌਰਾਨ ਰਿਤਿਕਾ ਦੇ ਮਾਤਾ ਕਿਰਨ ਰਾਜਪੂਤ ਨੇ ਦੱਸਿਆ ਕਿ ਸਾਲ 2007 ਤੋਂ ਹੀ ਉਹ ਜਲੰਧਰ ਵਿਖੇ ਕਿਰਾਏ ਦੇ ਮਕਾਨ ਦੇ ਵਿੱਚ ਰਹਿ ਰਹੇ ਨੇ। ਉਹਨਾਂ ਦੀ ਧੀ ਰਿਤਿਕਾ ਕਾਫੀ ਜ਼ਿਆਦਾ ਪੜ੍ਹਾਈ ਦੇ ਵਿੱਚ ਹੁਸ਼ਿਆਰ ਸੀ ਅਤੇ ਉਹਨਾਂ ਸੋਚਿਆ ਸੀ ਕਿ ਉਹਨਾਂ ਦੀ ਧੀ ਕੈਨੇਡਾ ਜਾ ਕੇ ਪੜ੍ਹਾਈ ਕਰੇਗੀ ਅਤੇ ਉਹਨਾਂ ਦੀ ਆਰਥਿਕ ਹਾਲਤ ਸੁਧਰ ਜਾਵੇਗੀ। ਉਹਨਾਂ ਕਰਜ਼ਾ ਚੁੱਕ ਕੇ ਰਿਸ਼ਤੇਦਾਰਾਂ ਦੇ ਕੋਲੋਂ ਪੈਸੇ ਲੈ ਕੇ ਰਿਤਿਕਾ ਨੂੰ ਕੈਨੇਡਾ ਭੇਜਿਆ ਸੀ। ਹੌਸਪਿਟੈਲਿਟੀ ਮੈਨੇਜਮੈਂਟ ਦਾ ਕੋਰਸ ਕਰ ਰਹੀ ਸੀ, ਅਜੇ 11 ਮਹੀਨੇ ਹੀ ਹੋਏ ਸਨ, ਪਰ ਉਹਨਾਂ ਨੂੰ ਕੀ ਪਤਾ ਸੀ ਕਿ ਉੱਥੇ ਉਹਨਾਂ ਦੀ ਧੀ ਦੇ ਨਾਲ ਇਹ ਵੱਡਾ ਭਾਣਾ ਵਾਪਰ ਜਾਣਾ ਹੈ ਤੇ ਉਹਨਾਂ ਦੀ ਧੀ ਕਦੇ ਵੀ ਵਾਪਸ ਨਹੀਂ ਮੁੜ ਸਕੇਗੀ। ਜਾਣਕਾਰੀ ਅਨੁਸਾਰ ਉਹਨਾਂ ਦੱਸਿਆ ਕਿ ਸਾਡੇ ਕੋਲ ਤਾਂ ਇੰਨੇ ਪੈਸੇ ਵੀ ਨਹੀਂ ਨੇ ਕਿ ਅਸੀਂ ਆਪਣੀ ਲਾਡਲੀ ਧੀ ਦੀ ਮ੍ਰਿਤਕ ਦੇਹ ਨੂੰ ਪੰਜਾਬ ਵਾਪਸ ਲਿਆ ਸਕੀਏ।
ਇਹ ਵੀ ਦੱਸਿਆ ਜਾ ਰਿਹਾ ਹੈ ਕਿ ਰਿਤਿਕਾ ਦੇ ਸਾਥੀ ਨੇ, ਜਿਹੜੇ ਦੋਸਤ ਨੇ, ਉਹਨਾਂ ਦੇ ਵੱਲੋਂ ਫੰਡ ਆਪਣੇ ਤੌਰ ਤੇ ਇਕੱਠਾ ਕੀਤਾ ਜਾ ਰਿਹਾ ਹੈ ਤਾਂ ਜੋ ਰਿਤਿਕਾ ਦੀ ਮ੍ਰਿਤਕ ਦੇਹ ਨੂੰ ਪੰਜਾਬ ਭੇਜਿਆ ਜਾਵੇ। ਪਰ ਉੱਥੇ ਹੀ ਕਿਤੇ ਨਾ ਕਿਤੇ ਹੁਣ ਰਿਤਿਕਾ ਦੇ ਮਾਪਿਆਂ ਦਾ ਹੌਸਲਾ ਟੁੱਟ ਚੁੱਕਿਆ ਹੈ। ਉਹਨਾਂ ਸੋਚਿਆ ਸੀ ਕਿ ਆਰਥਿਕ ਹਾਲਤ ਸੁਧਰ ਜਾਵੇਗੀ ਉਹਨਾਂ ਦੀ, ਘਰ ਦੇ ਹਾਲਾਤ ਸੁਧਰ ਜਾਣਗੇ, ਕਿਉਂਕਿ 2007 ਤੋਂ ਹੀ ਉਹ ਕਿਰਾਏ ਦੇ ਮਕਾਨ ਦੇ ਵਿੱਚ ਰਹਿ ਰਹੇ ਨੇ। ਪਰ ਉਹਨਾਂ ਨੇ ਆਪਣੀ ਧੀ ਦਾ ਆਪਣਾ ਭਵਿੱਖ ਸੁਧਾਰਨ ਵਾਸਤੇ ਉਸ ਨੂੰ ਕੈਨੇਡਾ ਭੇਜਿਆ ਸੀ, ਪਰ ਉਹਨਾਂ ਨੂੰ ਨਹੀਂ ਸੀ ਪਤਾ ਕਿ ਇੱਕ ਦਿਨ ਉਹਨਾਂ ਦੀ ਹੀ ਆਪਣੀ ਧੀ ਨੂੰ ਰੱਬ ਜਿਹੜਾ ਹੈ ਉਹ ਬੁਲਾ ਲਵੇਗਾ ਇੰਨੀ ਛੇਤੀ ਅਤੇ ਉਸ ਵਾਸਤੇ ਹੀ ਉਹਨਾਂ ਨੂੰ ਫੰਡ ਇਕੱਠਾ ਜਿਹੜਾ ਹੈ ਉਹ ਕਰਨਾ ਪਵੇਗਾ ਉਸ ਦੀ ਮ੍ਰਿਤਕ ਦੇਹ ਨੂੰ ਪੰਜਾਬ ਵਾਪਸ ਲਿਆਉਣ ਵਾਸਤੇ। ਤਾਂ ਬੇਹੱਦ ਹੀ ਦੁਖਦ ਅਤੇ ਮੰਦਭਾਗੀ ਖਬਰ ਹੈ। ਰਿਤਿਕਾ ਰਾਜਪੂਤ ਨਾਂ ਦੀ ਕੁੜੀ ਜੋ ਕਿ 11 ਮਹੀਨੇ ਪਹਿਲਾਂ ਹੀ ਕੈਨੇਡਾ ਜਾਂਦੀ ਹੈ, ਪਰ ਉੱਥੇ ਉਸ ਦੇ ਨਾਲ ਇਹ ਮੰਦਭਾਗਾ ਭਾਣਾ ਵਾਪਰ ਗਿਆ ਹੈ। ਪਿਕਨਿਕ ਮਨਾਉਣ ਵਾਸਤੇ ਦੋਸਤਾਂ ਦੇ ਨਾਲ ਗਈ ਸੀ, ਪਰ ਉਸ ਨੂੰ ਨਹੀਂ ਸੀ ਪਤਾ ਕਿ ਉਸ ਦੇ ਨਾਲ ਇਹ ਵੱਡਾ ਭਾਣਾ ਉੱਥੇ ਵਾਪਰ ਜਾਣਾ ਹੈ। ਬਾਕੀ ਪਰਿਵਾਰ ਤੇ ਇਸ ਵਕਤ ਕੀ ਬੀਤ ਰਹੀ ਹੋਵੇਗੀ, ਰਿਤਿਕਾ ਦੇ ਦੋਸਤਾਂ ਦੇ ਉੱਤੇ ਇਸ ਵਕਤ ਕੀ ਬੀਤ ਰਹੀ ਹੋਵੇਗੀ, ਸ਼ਾਇਦ ਇਸ ਦਾ ਅਸੀਂ ਅੰਦਾਜ਼ਾ ਵੀ ਨਹੀਂ ਲਗਾ ਸਕਦੇ।
ਤੁਸੀਂ ਦੇਖ ਰਹੇ ਹੋ Live Punjabi TV.